ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਡੇ ਲਈ ਜੋ ਸੂਟ ਲੈ ਕੇ ਆਏ ਆ, ਉਹ ਹੈਗਾ ਕਾਟਨ ਕ੍ਰਸ਼ ਦਾ ਸੂਟ। ਦੇਖੋ, ਗਰਮੀਆਂ ਦੇ ਵਿੱਚ ਹੀ ਬਹੁਤ ਵਧੀਆ ਰਹਿੰਦਾ ਹੈ ਕੱਪੜਾ, ਬਹੁਤ ਲਾਈਟ ਫੈਬਰਿਕ ਆ ਤੇ ਰੇਂਜ ਦੀ ਗੱਲ ਕਰੀਏ ਤਾਂ ਸਿਰਫ ਦੋ ਸੌ ਰੁਪਏ ਦਾ ਸੂਟ ਹੋਏਗਾ ਇਹ। ਸਾਢੇ ਤਿੰਨ ਮੀਟਰ ਦਾ ਸੂਟ ਵੱਡੇ ਪੰਨੇ ਵਾਲਾ, ਤੇ ਇਹ ਇਹਦੇ ਵਿੱਚ ਫਸਟ ਕਲਰ ਆ ਗਿਆ। ਵਿਦਆਊਟ ਦੁਪੱਟਾ ਇਹ ਸੂਟ ਹੁੰਦਾ, ਤੁਸੀਂ ਕਿਸੇ ਵੀ ਕਲਰ ਦਾ ਦੁਪੱਟਾ ਇਹਦੇ ਨਾਲ ਮੈਚ ਕਰ ਸਕਦੇ ਹੋ। ਦੇਖੋ, ਡਿਜ਼ਾਈਨਿੰਗ ਇਹਦੇ ਵਿੱਚ ਕਿੰਨੀ ਜ਼ਿਆਦਾ ਪਿਆਰੀ ਹੈ। ਹਾਂਜੀ, ਆ ਹੈਗਾ ਇਸ ਦਾ ਸੈਕਿੰਡ ਕਲਰ, ਦੇਖੋ। ਹਾਂਜੀ, ਆ ਹੈਗਾ ਇਹਦਾ ਥਰਡ ਕਲਰ। ਇਹ ਵੀ ਬਲੂ ਦੇ ਵਿੱਚ ਛੋਟੇ ਛੋਟੇ ਫਲਾਵਰ ਬਣੇ ਹੋਏ ਨੇ। ਬਹੁਤ ਹੀ ਲਾਈਟ weight ਕੱਪੜਾ ਹੁੰਦਾ ਇਹ। ਹਾਂਜੀ, ਇਹ ਹੈਗਾ ਨੈਕਸਟ ਕਲਰ, ਪਿੰਕ ਦੇ ਉੱਪਰ ਫਲਾਵਰ ਬਣੇ ਹੋਏ ਨੇ, ਦੇਖੋ। ਹਾਂਜੀ, ਆ ਹੈਗਾ ਇਹਦਾ ਨੈਕਸਟ ਕਲਰ। ਕੱਟ ਤੁਹਾਨੂੰ ਬਿਲਕੁਲ ਵੀ ਘੱਟ ਨਹੀਂ ਮਿਲੇਗੀ, ਪ੍ਰੋਪਰ ਕੱਟ ਮਿਲੇਗੀ। ਵੱਡੇ ਪੰਨੇ ਦਾ ਸਾਢੇ ਤਿੰਨ ਮੀਟਰ। ਹਾਂਜੀ, ਆ ਹੈਗਾ ਇਹਦਾ ਨੈਕਸਟ ਕਲਰ। ਕੋਈ ਵੀ ਸੂਟ ਇਹਨਾਂ ਵਿੱਚੋਂ ਆਰਡਰ ਕਰਨਾ ਤੁਸੀਂ, ਨੀਚੇ ਤੁਹਾਨੂੰ ਨੰਬਰ ਦਿੱਤਾ ਹੋਇਆ ਹੈ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਜੋ ਨੰਬਰ ਦਿੱਤਾ ਹੋਇਆ WhatsApp ਤੇ ਤੁਹਾਨੂੰ ਸਾਨੂੰ ਆਰਡਰ ਕਰ ਸਕਦੇ ਹੋ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਧੰਨਵਾਦ ਜੀ।